ਦੇਸ਼ ਭਰ ਵਿੱਚ ਜਦੋਂ ਕਿਤੇ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ ਤਾਂ ਸਿੱਖ ਕੌਮ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਾਨਵਤਾ ਪ੍ਰਤੀ ਆਪਣੇ ਫਰਜ਼ ਦੀ ਅਦਾਇਗੀ ਕਰਦਿਆਂ ਹਰ ਥਾਂ ਤੇ ਪਹੁੰਚ ਕੇ ਲੋੜਵੰਦਾਂ ਦੀ ਮਦਦ ਕੀਤੀ ਜਾਂਦੀ, ਪੀੜਤਾਂ ਦੀ ਸਾਰ ਲਈ ਜਾਂਦੀ ਹੈ। ਤੇ ਇਸ ਵਾਰ ਵੀ ਜਦੋਂ ਪੰਜਾਬ ਦੇ ਵਿੱਚ ਕੁਦਰਤੀ ਕਰੋਪੀ ਛਾਈ, ਹੜ੍ਹਾਂ ਦਾ ਕਹਿਰ ਆਇਆ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਭ ਤੋਂ ਪਹਿਲਾਂ ਜਿਹੜਾ ਹੈ ਉਹ ਮਦਦ ਦੀ ਜਿਹੜੀ ਹੈ ਉਹ ਕਾਰਵਾਈ ਸ਼ੁਰੂ ਕੀਤੀ ਗਈ, ਕਾਰਜ ਵੱਡੇ ਪੱਧਰ ਤੇ ਆਰੰਭ ਕੀਤੇ ਗਏ। ਤੇ ਇਸ ਬਾਰੇ ਜਾਣਕਾਰੀ ਦੇਣ ਲਈ ਅੱਗੇ ਕੀ ਫਿਊਚਰ ਪਲਾਨ ਹੈ, ਕਿਸ ਤਰ੍ਹਾਂ ਦੇ ਨਾਲ ਮੁੜ ਵਸੇਬੇ 'ਚ ਸਹਿਯੋਗ ਪਾਇਆ ਜਾਊ ਜਾਂ ਹੁਣ ਤੱਕ ਕੀ ਕੀ ਸਹਿਯੋਗ ਜਿਹੜਾ ਉਹ ਕੀਤਾ ਜਾ ਰਿਹਾ ਹੈ, ਇਸ ਬਾਰੇ ਜਾਣਕਾਰੀ ਦੇਣ ਲਈ ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ Harjinder Singh Dhami. ਧਾਮੀ ਸਾਹਿਬ, ਬਹੁਤ ਵੱਡਾ ਚੈਲੰਜ ਸੀ ਜਦੋਂ ਪੰਜਾਬ ਦਾ ਵੱਡਾ ਹਿੱਸਾ ਹੜ੍ਹਾਂ ਦੇ ਵਿੱਚ ਡੁੱਬਿਆ ਹੋਇਆ ਨਜ਼ਰ ਆਇਆ ਸੀ, ਤਾਂ ਸਰਕਾਰਾਂ ਚਾਹੇ ਕਿਤੇ ਨਹੀਂ ਲੱਭ ਰਹੀਆਂ ਸੀ, ਪਰ ਸ਼੍ਰੋਮਣੀ ਕਮੇਟੀ ਅਸੀਂ ਦੇਖਿਆ, ਲੋਕਾਂ ਨੇ ਵੀ ਦੁਨੀਆ ਭਰ ਨੇ ਦੇਖਿਆ ਕਿ ਸਭ ਤੋਂ ਪਹਿਲਾਂ ਪਹੁੰਚ ਕੇ ਲੋੜਵੰਦਾਂ ਦੀ ਮਦਦ ਕੀਤੀ। ਤੇ ਹੁਣ ਤੱਕ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਗਏ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਇਹ ਪੰਜਾਬ ਦੇ ਵਿੱਚ ਹੜ੍ਹਾਂ ਦੀ ਪ੍ਰਕੋਪੀ ਚੱਲੀ ਆ ਤੇ ਉਸੇ ਦਿਨ ਹੀ ਸਰਦਾਰ ਪ੍ਰਤਾਪ ਸਿੰਘ ਨੂੰ ਇਹ ਹਦਾਇਤ ਕੀਤੀ ਸੀ ਕਿ ਤੂੰ ਆਪਣੇ ਇੱਕ ਹੈਲਪਲਾਈਨ ਦੇ ਨੰਬਰ ਸਾਰੇ ਬਾਰਡਰ ਏਰੀਏ ਦੇ ਗੁਰਦੁਆਰਾ ਸਾਹਿਬਾਨਾਂ ਦਾ ਤੇ ਨਾਲ ਤੁਰੰਤ ਸਾਰਿਆਂ ਨੂੰ ਇਹ ਹਦਾਇਤ ਕਰਦੇ ਮੈਨੇਜਰ ਸਾਹਿਬਾਨ ਨੂੰ ਵੀ ਜਿੱਥੇ ਕਿਤੇ ਵੀ ਕਿਸੇ ਨੂੰ ਲੰਗਰ ਦੀ ਲੋੜ ਆ, ਪਾਣੀ ਦੀ ਬੜੀ ਕਿੱਲਤ ਸੀ, ਦੁੱਧ ਦੀ ਬੜੀ ਕਿੱਲਤ ਸੀ, ਅਤੇ ਆਦਿਕ ਜਿਹੜੀਆਂ ਜ਼ਰੂਰੀ ਵਸਤਾਂ ਉਹ ਤੁਰੰਤ ਮੁਹੱਈਆ ਕਰਾਈਆਂ ਜਾਣ। ਤੇ ਮੈਂ ਆਪ ਵੀ ਤੀਜੇ ਦਿਨ ਡੇਰਾ ਬਾਬਾ ਨਾਨਕ ਦੇ ਹਲਕੇ 'ਚ ਗਿਆ ਤੇ ਗੱਡੀਆਂ ਤਾਂ ਜਾ ਨਹੀਂ ਸੀ ਸਕਦੀਆਂ, ਟਰੈਕਟਰਾਂ 'ਚ ਜਾਣਾ ਪਿਆ। ਉਹ ਜਾ ਕੇ ਹਲਕੇ ਤੋਂ ਫਿਰ ਅਸੀਂ ਬਾਈ ਰੋਡ ਦੂਏ ਪਾਸੇ ਘੁੰਮ ਕੇ ਅਸੀਂ, ਕਿਉਂਕਿ ਸੜਕ ਸਾਰੀ ਬਲੌਕ ਸੀ, ਰਮਦਾਸ ਦੀ ਧਰਤੀ 'ਤੇ ਪਹੁੰਚੇ। ਉੱਥੇ ਵੀ ਬਹੁਤ ਵੱਡਾ ਪ੍ਰਕੋਪ ਸੀ ਹੜ੍ਹਾਂ ਦਾ, ਪਾਣੀ ਦਾ ਬਹੁਤ ਵੱਡਾ ਪ੍ਰਕੋਪ ਸੀ, ਲੋਕ ਸਾਰੇ ਪਾਣੀ 'ਚ ਘਿਰੇ ਹੋਏ ਸੀ। ਅਤੇ ਉਦੋਂ ਬਾਅਦ ਫਿਰ ਮੈਂ ਗਿਆ ਆਪਣੇ ਸੁਲਤਾਨਪੁਰ ਲੋਧੀ, ਉੱਧਰ ਤਾਂ ਐਵੇਂ ਸੀ ਜਿੱਦਾਂ ਸਮੁੰਦਰ ਹੁੰਦਾ। ਉਹ ਬੰਨ੍ਹ ਵੀ ਅਸੀਂ ਘੁੰਮੇ, ਉਹਨਾਂ ਲੋਕਾਂ ਨਾਲ ਬੈਠ ਕੇ ਸਾਰੀਆਂ ਲੋੜਾਂ ਜਿਹੜੀਆਂ ਸਭ ਤੋਂ ਵੱਡੀਆਂ ਸੀ, ਪਹਿਲੀ ਤਾਂ ਸੀ ਵੀ ਜੇ ਡੀਜ਼ਲ ਸਾਨੂੰ ਮੁਹੱਈਆ ਕਰਾ ਦਿੱਤਾ ਜਾਵੇ। ਉਹ ਜਿਵੇਂ ਜਿਵੇਂ ਕਿਸੇ ਦੀ ਮੰਗ ਆਈ ਆ, ਜਾਮਨੀ ਸਾਹਿਬ ਤੋਂ ਲੈ ਕੇ ਪਠਾਨਕੋਟ ਤੱਕ, ਬਾਠ ਸਾਹਿਬ ਤੱਕ, ਉਹ ਸਾਰੀਆਂ ਜੋ ਜੋ ਵੀ ਕਿਸੇ ਦੀ ਮੰਗ ਸੀ ਉਹ ਅਸੀਂ ਨਾਲ ਦੀ ਨਾਲ ਉਹ ਮੁਹੱਈਆ ਕਰਵਾਉਂਦੇ ਰਹੇ ਹਾਂ। ਫਿਰ ਅਸੀਂ ਬੈਠ ਕੇ ਸੋਚਿਆ ਵੀ ਕਿਉਂਕਿ ਬੜੀ ਪ੍ਰਕੋਪੀ ਆ, ਸਰਕਾਰਾਂ ਚੁੱਪ ਕਰਕੇ ਬੈਠੀਆਂ, ਸੈਂਟਰ ਦੀ ਸਰਕਾਰ ਚੁੱਪ ਕਰਕੇ ਬੈਠੀ, ਪੰਜਾਬ ਦੀ ਸਰਕਾਰ ਚੁੱਪ ਕਰਕੇ ਬੈਠੀ ਆ। ਫਿਰ ਅਸੀਂ ਲੋਕਾਂ ਦੇ ਨਾਲ ਸਹਿਯੋਗ ਕੀਤਾ ਵੀ ਤੁਸੀਂ ਦੱਸੋ ਕੀ ਚਾਹੁੰਦੇ ਹੋ। ਉਹਨਾਂ ਦੀ ਫਿਰ ਵੱਡੀ ਮੰਗ ਸੀ ਵੀ ਜਿਹੜੇ ਸਾਡੇ ਬੰਨ੍ਹ ਆ ਟੈਂਪਰੇਰੀ ਤੌਰ 'ਤੇ ਲੱਗੇ ਹੋ, ਉਹ ਬੰਨਾਂ ਦੇ ਵਿੱਚ ਸਾਡੀ ਇਮਦਾਦ ਕੀਤੀ ਜਾਵੇ। ਵੱਖ-ਵੱਖ NGOs ਵੀ ਲੱਗੇ ਆ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਤੌਰ 'ਤੇ ਉਹ ਜਿਹੜੇ ਬੰਨਾਂ ਦਾ ਬੀੜਾ ਚੁੱਕਿਆ।
ਉਹ ਕਰਦੇ ਤਾਂ ਪ੍ਰਬੰਧ ਸਾਰਾ ਲੋਕ ਹੀ ਆ ਲੋਕਲ ਜਿਹੜੇ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੂੰ ਡੀਜ਼ਲ ਅੱਜ ਵੀ ਮੁਹੱਈਆ ਕਰਵਾ ਰਹੀ ਆ। ਮੈਂ ਹੁਣੇ ਪ੍ਰੈਸ ਕਾਨਫਰੰਸ 'ਚ ਕਹਿ ਕੇ ਵੀ ਹਟਿਆ ਵੀ ਅਸੀਂ ਕਿੱਥੇ ਕਿੱਥੇ ਜਿਹੜਾ ਉਹ ਅੱਜ ਮੁਹੱਈਆ ਕਰਵਾ ਰਹੇ ਤੇ ਕਿੱਥੇ ਕਿੱਥੇ ਕਰਵਾਉਣਾ। ਤੇ ਅਸੀਂ 8 ਲੱਖ ਲੀਟਰ ਦੀ ਯੋਜਨਾ ਲਿਖੀ ਆ ਕਿ 8 ਲੱਖ ਲੀਟਰ ਡੀਜ਼ਲ ਜਿਹੜਾ ਲੋਕਾਂ ਨੂੰ ਦਿੱਤਾ ਜਾਊਗਾ। ਤੇ ਮੈਂ ਸਰਕਾਰ ਤੋਂ ਵੀ ਮੰਗ ਕੀਤੀ ਸੀ ਉਸ ਦਿਨ ਵੀ, ਅੱਜ ਵੀ ਤੁਹਾਡੇ ਜ਼ਰੀਏ ਕਰਦਾ ਕਿ ਪੰਜਾਬ ਸਰਕਾਰ ਜੇ ਸਿਹਰਦੇ ਆ ਤੇ ਸਾਨੂੰ ਵੈਟ ਮਾਫ ਕਰ ਦੇਵੇ ਪੰਜਾਬ ਦੀ ਸਰਕਾਰ ਡੀਜ਼ਲ ਦੇ ਉੱਤੇ।
ਡੀਜ਼ਲ ਤੇ।
ਆਪਣਾ ਕੋਈ ਅਧਿਕਾਰੀ ਮੁਹੱਈਆ ਕਰ ਦੇਣ ਜਿੱਥੋਂ ਸਾਡਾ ਡੀਜ਼ਲ ਜਾਇਆ ਕਰੂਗਾ, ਓਨੇ ਲੀਟਰ ਉੱਥੋਂ ਵੈਟ ਮਾਫ ਕਰ ਦੇਣ। ਸੈਂਟਰ ਸਰਕਾਰ ਜੇ GST ਛੱਡ ਦੇਵੇ ਤੇ ਮੈਂ ਸਮਝਦਾ ਸਾਡਾ 8 ਲੱਖ ਲੀਟਰ ਨਹੀਂਗਾ, 15 ਲੱਖ ਲੀਟਰ ਹੋ ਜਾਊਗਾ। ਤੇ ਸਰਕਾਰ ਆਪਣਾ ਵੱਡਾ ਦਿਲ ਕਰੇ, ਤੇ ਜੇ ਨਹੀਂ ਇਹਨਾਂ ਨੇ ਕੀਤਾ ਅਸੀਂ ਤਾਂ ਵੀ ਮੁਹੱਈਆ ਕਰਵਾਉਣਾ ਹੀ ਆ।
ਇਸ ਸੰਬੰਧ ਪ੍ਰਧਾਨ ਜੀ ਕੋਈ ਲਿਖਤੀ ਰੂਪ 'ਚ ਆਪਾਂ ਸਰਕਾਰਾਂ ਨੂੰ?
ਉਹ ਲਿਖਤੀ ਰੂਪ 'ਚ ਹੁਣੇ ਮੈਂ ਅੱਜ ਹਦਾਇਤ ਕੀਤੀ ਹੈ ਇਹਨਾਂ ਨੂੰ, ਆਪਣੇ ਅਧਿਕਾਰੀਆਂ ਨੂੰ, ਕਿ ਤੁਰੰਤ ਇਹ ਈਮੇਲ ਕਰਕੇ ਦੋਹਾਂ ਸਰਕਾਰਾਂ ਨੂੰ ਟੱਚ ਕੀਤਾ ਜਾਵੇ। ਤੇ ਜੇ ਨਾ ਵੀ ਕਰਨਗੇ ਅਸੀਂ ਫੇਰ ਵੀ ਅਮਦਾਦ ਕਰਨੀ। ਤੇ ਮੈਂ ਇੱਕ ਇਹ ਵੀ ਮਹਿਸੂਸ ਕਰਦਾ ਵੀ ਲੋਕਾਂ ਨੇ ਵੀ ਬਹੁਤ ਵੱਡਾ ਉਤਸ਼ਾਹ ਦਿਖਾ ਲਿਆ, ਜਿਵੇਂ ਆਪਣੀ ਮਾਈ ਭਾਈ ਆਪਣੀ ਮਾਇਆ ਨੂੰ ਸਫਲ ਕਰ ਰਹੇ ਆ, ਤੇ ਗੁਰੂ ਸਾਹਿਬ ਕਿਰਪਾ ਕਰਨ ਹੋਰ ਵੀ ਹਾਲੇ, ਕਿਉਂਕਿ ਬਹੁਤ ਵੱਡਾ ਚੈਲੰਜ ਮੂਹਰੇ ਆਉਣਾ। ਉਹ ਚੈਲੰਜ ਕੀ ਆ ਕਿ ਜਿਹਦਾ ਖੇਤੀ ਦੇ ਖੇਤ ਵਿਹਲੇ ਕਰਨੇ ਆ, ਉਦੋਂ ਇਲਾਵਾ ਫਿਰ ਮੂਹਰੇ ਬੀਜਾਂ ਦੀ ਲੋੜ ਪੈਣੀ ਆ, ਪਾਣੀਆਂ ਦੀ ਲੋੜ ਪੈਣੀ, ਬਿਸਤਰਿਆਂ ਦੀ ਲੋੜ ਪੈਣੀ ਆ, ਬਹੁਤ ਸਾਰੀਆਂ, ਕਿਉਂਕਿ ਰੋਜ਼ਮੱਰਾ ਦੀਆਂ ਜਿਹੜੀਆਂ ਕੋ ਹੈਗੀਆਂ ਮਨੁੱਖ ਦੀਆਂ ਵਸਤਾਂ, ਉਹਨਾਂ ਦੀ ਲੋੜ ਪੈਣੀ ਆ। ਤੇ ਇਸ ਕਰਕੇ ਉਹਦੇ ਵਿੱਚ ਵੀ ਅਸੀਂ ਗੁਰੂ ਸਾਹਿਬ ਕਿਰਪਾ ਕਰਨ ਜਿਵੇਂ ਜਿਵੇਂ ਦੀ ਸਾਨੂੰ ਮੰਗ ਆਊਗੀ।
ਇਹਦੀ ਕੋਈ ਯੋਜਨਾ ਲਿਖੀ ਗਈ ਹੈ ਕਿ ਮੁੜ ਸੇਬੇ 'ਚ, ਕਿਉਂਕਿ ਬਹੁਤ ਵੱਡਾ ਚੈਲੰਜ ਹੈ ਇੱਕ ਜ਼ਮੀਨ ਨੂੰ ਖੇਤੀਯੋਗ ਬਣਾਉਣਾ ਤੇ ਕਣਕ ਦੀ ਬਿਜਾਈ ਕਰਨਾ, ਘਰਾਂ ਦੇ ਵਿੱਚ ਛੱਤਾਂ ਪਾੜ ਗਈਆਂ, ਕੰਧਾਂ ਪਾੜ ਗਈਆਂ, ਰਿਪੇਅਰ ਕਰਨਾ, ਘਰਾਂ ਨੂੰ ਵੀ ਰਹਿਣਯੋਗ ਬਣਾਉਣਾ।
ਅਸੀਂ ਇੱਕ ਸਕੀਮ ਰੱਖੀ ਸੀ, ਉਹਦੇ ਵਿੱਚ ਸੀ ਵੀ ਗੁਰਦੁਆਰਾ ਸਾਹਿਬਾਨ ਜਿਹੜੇ ਆ ਹੜ੍ਹਾਂ ਦੇ ਪੀੜਤ, ਹੜ੍ਹਾਂ ਵਾਲੇ ਮਾਰੇ ਦੇ ਵਿੱਚ ਏਰੀਏ 'ਚ, ਉਹਨਾਂ ਨੂੰ 50-50 ਹਜ਼ਾਰ ਰੁਪਈਆ ਦਿਆਂਗੇ। ਤੇ ਫਿਰ ਸਮੇਂ ਮੁਤਾਬਕ ਜਿਹੜੇ ਬਹੁਤ ਵੱਡੇ ਕੋਈ ਡੈਮੇਜ ਹੋ ਗਏ ਹੋਣਗੇ ਇੰਡੀਵਿਜੂਅਲ ਤੌਰ 'ਤੇ, ਕੋਈ ਆਰਥਿਕ ਤੌਰ 'ਤੇ ਬਹੁਤ ਮੰਦਫੈਲੀ ਦੇ ਵਿੱਚ ਆ, ਫਿਰ ਐਗਜ਼ੈਕਟਿਵ ਦੀ ਮੀਟਿੰਗ ਕਰਕੇ ਉਹਨਾਂ ਲਈ ਵੀ ਕੋਈ ਹੋਰ ਜਿਹੜਾ ਜੋ ਜਥਾ ਸ਼ਕਤ ਜਿਹੜਾ ਉਹ ਯੋਗਦਾਨ ਅਸੀਂ ਆਪਣਾ ਪਾਵਾਂਗੇ।
ਪ੍ਰਧਾਨ ਜੀ, ਬਿਨਾਂ ਸ਼ੱਕ ਸਾਰੀ ਦੁਨੀਆ ਦੇਖ ਰਹੀ ਕਿ ਸ਼੍ਰੋਮਣੀ ਕਮੇਟੀ ਵੱਲੋਂ ਜ਼ਮੀਨੀ ਪੱਧਰ ਤੇ ਪਹੁੰਚ ਕੇ ਲੋੜਵੰਦਾਂ ਦੀ ਮਦਦ ਕੀਤੀ ਜਾ ਰਹੀ, ਪਰ ਸ਼੍ਰੋਮਣੀ ਕਮੇਟੀ ਦਾ ਹਿੱਸਾ ਜਿਹੜੇ ਕੁਝ ਮੈਂਬਰ ਨੇ ਉਹ ਲਗਾਤਾਰ ਸਵਾਲ ਚੱਕ ਰਹੇ ਨੇ, ਨੁਕਤਾਚੀਨੀ ਕਰ ਰਹੇ ਨੇ।
ਦੇਖੋ, ਮੈਂ ਹੈਗੇ ਸਾਡੇ ਸਤਿਕਾਰ ਦਾ ਮੈਂਬਰ ਹੀ ਆ, ਨੁਕਤਾਚੀਨੀ ਕਰਨੀ ਬੜੀ ਸੁਖਾਲੀ ਹੁੰਦੀ ਆ, ਪਰ ਜਿਹੜੇ ਆਪ ਪ੍ਰਬੰਧ ਚਲਾਉਂਦੇ ਰਹੇ ਜਾਂ ਪ੍ਰਬੰਧ ਚਲਾ ਰਹੇ ਜਾਂ ਪ੍ਰਬੰਧ ਦਾ ਹਿੱਸਾ ਆ, ਉਹਨਾਂ ਨੂੰ ਸਾਰਾ ਪਤਾ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਪਾਣੀ ਪੁਣ ਕੇ ਜਾਂਦਾ, ਇੱਥੇ ਤੋਂ ਸੂਈ ਤੋਂ ਲੈ ਕੇ ਜਹਾਜ਼ ਤੱਕ ਜਿਹੜਾ ਆ ਉਹਦਾ ਸਾਰਾ ਵੇਰਵਾ ਦਿੱਤਾ ਜਾਂਦਾ। ਸੋ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ, Criticism for the sake of criticism ਨਾ ਕਰੋ। ਇਹ ਜਿਹੜੀ ਸਹੂਲਤ ਦਿੱਤੀ ਜਾ ਰਹੀ ਹੈ ਲੋਕਾਂ ਦੇ ਮੂੰਹ 'ਚ ਪੈ ਰਹੀ ਆ। ਤੇ ਮੈਂ ਉਦਣ ਵੀ ਕਿਹਾ ਸੀ, ਗੁਰੂ ਸਾਹਿਬ ਕਿਰਪਾ ਕਰਨ ਇਹ ਇੱਕ ਇੱਕ ਲੋਕਾਂ ਦਾ ਮਾਇਕ ਜਿਹੜਾ ਪੈਸਾ ਆ ਉਹ ਜਿੱਥੇ ਲੱਗਣਾ ਚਾਹੀਦਾ ਉੱਥੇ ਲੱਗੂਗਾ।
ਪ੍ਰਧਾਨ ਜੀ, ਇਹਨਾਂ ਰਾਹਤ ਕਾਰਜ ਸੰਗਤ ਵੱਲੋਂ ਕਿੰਨਾ ਕੁ ਸਹਿਯੋਗ ਪਾਇਆ ਗਿਆ ਸ਼੍ਰੋਮਣੀ ਕਮੇਟੀ ਨੂੰ?
ਸੰਗਤ ਵੱਲੋਂ ਮੈਂ ਸਮਝਦਾ ਅਸੀਂ ਇੰਨਾ ਤੱਕਿਆ ਨਹੀਂ ਸੀ ਵੀ ਇੰਨਾ ਸਹਿਯੋਗ ਪਾਉਣਗੇ। ਬਹੁਤ ਵੱਡੇ ਪੱਧਰ ਤੇ ਆ। ਹੁਣ ਜੰਮੂ ਤੋਂ ਪਿੱਛੇ ਇੱਕ ਉਹਨਾਂ ਨੇ ਬਾਬਾ ਮਨਜੀਤ ਸਿੰਘ ਤੇ ਸਮੁੱਚੇ ਜਿਹੜੇ ਸ਼੍ਰੀਨਗਰ ਦੇ ਆ, ਉਹਨਾਂ ਨੇ ਬੈਠ ਕੇ ਉਦੋਂ ਮੇਰੇ ਨਾਲ ਟੈਲੀਫੋਨ ਤੇ ਗੱਲ ਕੀਤੀ ਸੀ ਕਿ ਅਸੀਂ ਕੁਝ ਮਾਇਕ ਤੌਰ ਤੇ ਮਦਦ ਕਰਨੀ ਚਾਹੁੰਦੇ। ਫਿਰ ਮੈਂ ਉਹਨਾਂ ਨੂੰ ਕਿਹਾ ਸੀ ਕਿ ਮਾਇਕ ਤੌਰ ਤੇ ਮਦਦ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਕਰਨੀ ਆ, ਜਿਹੜੇ ਤੁਹਾਨੂੰ ਅਸੀਂ ਕਾਰਜ ਦਿਆਂਗੇ ਉੱਥੇ ਉੱਥੇ ਪੈਸੇ ਜਾਣ। ਸਾਡਾ ਇੱਕ ਉੱਥੇ ਜੰਮੂ ਮਿਸ਼ਨ ਦਾ ਆਪਣੇ ਸਾਡਾ ਹੈਗਾ ਇੰਚਾਰਜ, ਤੇ ਹੁਣ ਉਹ ਉੜੀਸਾ 'ਚ ਗਿਆ ਆ, ਉਧਰੋਂ ਵੀ ਉਹ ਯਤਨ ਕਰ ਰਿਹਾ ਆ। ਮੈਂ ਸਵੇ ਬੋਲੀ ਹੁਣ ਮਾਇਆ ਜਿਹੜੀ ਆਈ ਆ।
ਜੇ ਕੋਈ ਚੈੱਕ ਕਰਨਾ ਚਾਹਵੇ ਤੇ ਕਿੱਥੇ ਜਾ ਕੇ, ਵੈਬਸਾਈਟ ਤੇ ਕੋਈ ਅਪਡੇਟ ਕੀਤਾ ਜਾ ਰਿਹਾ ਹੈ?
ਸਾਡੇ ਆ ਆ ਅਸੀਂ ਤਾਂ ਅਪਡੇਟ ਅੱਜ ਹੀ ਲਾਂਚ ਕਰ ਦਿੱਤਾ ਆਪ ਅੱਜ ਵੈਬਸਾਈਟ ਤੇ ਆ ਜਾਇਆ ਕਰੂਗਾ ਰੋਜ਼ ਦਾ ਰੋਜ਼।
ਵੈਬਸਾਈਟ ਤੇ? ਤੇ ਅਖੀਰਲਾ ਸਵਾਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਲਗਾਤਾਰ ਰਾਹਤ ਕਾਰਜ ਜਾਰੀ ਹੈ, ਪਰ ਉਸ ਗੱਲ ਨੂੰ ਲੈ ਕੇ ਵੀ ਸਵਾਲ ਚੱਕੇ ਜਾ ਰਹੇ ਕਿ ਸੁਖਬੀਰ ਬਾਦਲ ਜੋ ਮਦਦ ਕਰ ਰਹੇ ਆ ਉਹ ਸ਼੍ਰੋਮਣੀ ਕਮੇਟੀ ਤੋਂ ਜਾ ਰਹੀ ਹੈ।
ਦੇਖੋ, ਆਪਣੇ ਤੌਰ ਤੇ ਉਹਨਾਂ ਨੇ ਆਪਣੇ ਸੈਂਟਰ 'ਚ ਕੀਤੇ ਹੋ ਆ, ਜਲੰਧਰ ਸੈਂਟਰ ਆ, ਚੰਡੀਗੜ੍ਹ ਉਹਨਾਂ ਦਾ ਦਫ਼ਤਰ ਦਾ ਸੈਂਟਰ ਆ, ਉਹ ਆਪਣੇ ਤੌਰ ਤੇ ਯਤਨ ਕਰਦੇ ਸਾਰੇ। ਤੇ ਦੂਜੀ ਗੱਲ, ਜਥੇਬੰਦੀਆਂ ਦੋ ਹੀ ਇੱਕੋ ਹੀ ਆ, ਤੇ ਕਿੰਤੂ ਕਰਨ ਵਾਲਿਆਂ ਨੇ ਜ਼ਰੂਰ ਕਿੰਤੂ ਕਰੀ ਜਾਣਾ। ਸ਼੍ਰੋਮਣੀ ਅਕਾਲੀ ਦਲ ਆਪਣੇ ਤੌਰ ਦੇ ਉੱਤੇ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਮੁਹੱਈਆ ਕਰਾ ਰਿਹਾ। Shiromani Gurdwara Prabandhak Committee from the day 1 ਅਸੀਂ ਸਾਰੇ ਜਿਹੜੇ ਆ ਉਹ ਆਪਣਾ ਯੋਗਦਾਨ ਪਾ ਰਹੇ ਜਿੱਥੇ ਜਿੱਥੇ ਵੀ ਕਿਸੇ ਦੀ ਲੋੜ ਆ। ਸੋ ਮੈਂ ਪਹਿਲਾਂ ਵੀ ਬੋਲਿਆ ਸੀਗਾ ਕਿ ਸਾਡੇ ਕੋਲ ਤਕਰੀਬਨ 2,99,20,779 ਰੁਪਈਏ ਜਿਹੜੇ ਸਾਡੇ ਕੋਲ ਅੱਜ ਤੱਕ ਆ ਚੁੱਕੇ ਆ, ਤੇ ਜਿਹੜੇ ਬਾਕੀ ਹਾਲੇ ਜੇ ਸਾਰੀ ਮੈਂ ਡੋਨੇਸ਼ਨ ਦੀ ਗੱਲ ਕਰਾਂ ਗੁਰਦੁਆਰਾ ਸਾਹਿਬਾਨਾਂ ਚੋਂ ਸਹਿਯੋਗ, ਤੇ ਤਕਰੀਬਨ ਇਹ 6 ਕਰੋੜ ਦੇ ਲਗਭਗ, 7 ਕਰੋੜ ਦੇ ਲਗਭਗ ਬਣ ਜਾਂਦਾ। ਤੇ ਅਸੀਂ 20 ਕਰੋੜ ਆਪਣਾ ਟਾਰਗੇਟ ਰੱਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਤੇ ਸੰਗਤਾਂ ਵੱਲੋਂ ਅੱਜ ਦੇ ਮੇਰਾ ਖਿਆਲ ਆ 20 ਕੁ ਲੱਖ ਦੀ ਤਾਂ ਕਲੈਕਸ਼ਨ ਅੱਜ ਦੀ ਹੋਣੀ ਆ, ਜਿਹੜੀ ਲੋਕਾਂ ਨੇ ਹੱਥੋਂ ਹੱਥੀ ਦੇ ਦਿੱਤੀ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਬਹੁਤ ਵੱਡਾ ਸਹਿਯੋਗ ਆ ਸੰਗਤਾਂ ਦਾ।
ਜੀ, ਇਸ ਪ੍ਰਕੋਪੀ ਦੌਰਾਨ ਜਿੱਥੇ ਸਰਕਾਰਾਂ ਨਜ਼ਰ ਨਹੀਂ ਆਈਆਂ, ਸਰਕਾਰਾਂ ਨੇ ਆਪਣੀ ਬਣਦੀ ਜ਼ਿੰਮੇਵਾਰੀ ਪੂਰੀ ਨਹੀਂ ਕੀਤੀ, ਸ਼੍ਰੋਮਣੀ ਕਮੇਟੀ ਸਮੇਤ ਵੱਖ-ਵੱਖ ਧਾਰਮਿਕ ਜਥੇਬੰਦੀਆਂ, ਕਾਰ ਸੇਵਾ ਸੰਪਰਦਾਵਾਂ ਨੇ ਵੱਡੇ ਪੱਧਰ ਤੇ ਜਿਹੜਾ ਉਹ ਲੋੜਵੰਦਾਂ ਦੀ ਨੂੰ ਸਹਿਯੋਗ ਦਿੱਤਾ ਹੈ, ਇਹ ਸਭ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਇੱਕ ਆਪਾਂ ਭਗਤ ਆਪਣੇ ਪ੍ਰਿੰਸੀਪਲ ਆਪਣੇ ਪੂਰਨ ਸਿੰਘ ਹੁਣੀ, ਉਹਨਾਂ ਦਾ ਇੱਕ ਅਖਾਣ ਆ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਤੇ ਮੈਂ ਸਮਝਦਾ ਗੁਰਾਂ ਦੇ ਨਾਂ ਤੇ ਵਸਦਾ। ਤੁਸੀਂ ਆਹ ਦੇਖ ਲਓ ਵੀ ਸਰਕਾਰਾਂ ਫੇਲ ਹੋ ਗਈਆਂ, ਲੋਕ ਜਿਹੜੇ ਸੀ ਉਹ ਸਰਕਾਰਾਂ ਤੋਂ ਮੋਹਰੇ ਹੋ ਕੇ ਚੱਲ ਪਏ। ਇੱਥੇ ਤਾਂ ਇਹ ਪੰਜਾਬ ਦਾ ਬੜਾ ਵੱਡਾ ਇੱਕ ਸਿਧਾਂਤ ਆ, ਜੇ ਬਾਹਰ ਵੀ ਕਿਤੇ ਪੰਜਾਬੋਂ ਬਾਹਰ ਕਿਸੇ ਦਾ ਨੁਕਸਾਨ ਹੋ ਜੇ, ਲੋਕ ਉੱਥੇ ਨੂੰ ਦੌੜ ਪੈਂਦੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਮਿਲਨਾਡੂ ਤੱਕ, ਜੰਮੂ ਕਸ਼ਮੀਰ ਤੱਕ ਜਾਂਦੀ ਆ। ਤੇ ਇੱਥੇ ਵੀ ਪੰਜਾਬ ਦੇ ਵਿੱਚ ਲੋਕਾਂ ਨੇ, ਸਰਕਾਰਾਂ ਚੁੱਪ ਹੋ ਗਈਆਂ, ਲੋਕ ਜਿਹੜੇ ਸੀ ਉਹ ਆਪ ਮੁਹਾਰਾ ਤੁਰ ਪਏ, ਤੇ ਆਪ ਮੁਹਾਰਾ ਅੱਜ ਤੁਰਿਓ ਵੀ ਆ।
ਤੇ ਜਥੇਬੰਦੀਆਂ ਜਿਹੜੀਆਂ ਆ, ਉਹ ਵੀ ਆਪਣੇ ਤੌਰ ਦੇ ਉੱਤੇ ਸਾਰਾ ਕੰਮ ਜਿਹੜਾ ਕਰ ਰਹੀਆਂ। ਤੇ ਮੈਂ ਸਮਝਦਾ ਇਹੋ ਸਾਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਸਿਧਾਂਤ ਸੀਗਾ ਭਈ ਜਿਹੜਾ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੂਰੇ ਤੌਰ ਦੇ ਉੱਤੇ ਪੂਰੀ ਉਤਰ ਰਹੀ।
ਸਭ ਤੋਂ ਮੁਸ਼ਕਲ ਹਾਲਾਤ ਛੋਟੇ ਕਿਸਾਨਾਂ ਲਈ ਪ੍ਰਧਾਨ ਜੀ, ਉਹਨਾਂ ਲਈ ਕੁਝ ਖਾਸ ਸੋਚਿਆ ਜੀ?
ਛੋਟੇ ਕਿਸਾਨਾਂ ਲਈ ਅਸੀਂ ਬੀਜਾਂ ਦਾ ਵੀ ਕੀਤਾ, ਉਹਨਾਂ ਨੂੰ ਯਤਨ ਕਰਾਂਗੇ ਵੀ ਡੀਜ਼ਲ ਦਾ ਗੱਫਾ ਵੀ ਜਿਹੜਾ ਆ ਉਹ ਥੋੜ੍ਹਾ ਵੱਧ ਦਿੱਤਾ ਜਾਵੇ।
ਨੁਕਤਾਚੀਨੀ ਕਰਨ ਵਾਲਿਆਂ ਨੂੰ ਕੀ ਜਵਾਬ ਹੈ Harjinder Singh Dhami?
ਉਹਨਾਂ ਨੂੰ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਆਪਾਂ ਗੁਰੂ ਦੀ ਰਜ਼ਾ ਦੇ ਵਿੱਚ ਆਈਏ। ਆ ਔਖਾ ਸਮਾਂ ਆ, ਔਖੇ ਸਮੇਂ ਦੇ ਵਿੱਚ ਨੁਕਤਾਚੀਨੀ ਨਹੀਂ ਕਰੀਦੀ, ਸਹਿਯੋਗੀ ਬਣੀਦਾ। ਤੇ ਇੱਕੋ ਸਿਆਣਿਆਂ ਨੇ ਕਈ ਵਾਰੀ ਟਰੱਕਾਂ ਪਿੱਛੇ ਲਿਖਿਆ ਹੁੰਦਾ, ਰੀਸ ਕਰ ਸੜ ਨਾ। ਤੇ ਜੇ ਕਿਸੇ ਦਾ ਭਾਈ ਫੇਰ ਚੁੰਝ ਭਰ ਕੇ ਚਿੜੀ ਜਿਹੜੀ ਸੀ ਉਹ ਸਿੱਟੀ ਗਈ, ਉਹ ਕਹਿੰਦਾ ਤੇਰੀ ਚੁੰਝ ਨਾਲ ਕੀ ਬਣੂਗਾ? ਕਹਿੰਦੀ ਮੇਰਾ ਹਿੱਸਾ ਤਾਂ ਪੈ ਜਾਊ। ਹਿੱਸਾ ਪਾਈਏ, ਇੱਕ ਦੂਜੇ ਦੇ ਨੁਕਤਾਚੀਨੀ ਨਾ ਕਰੀਏ।
ਤਾਂ ਬਿਲਕੁਲ ਰੀਸ ਕਰ ਸੜ ਨਾ, ਇਹ ਜਵਾਬ ਹੈ ਉਹਨਾਂ ਲੋਕਾਂ ਨੂੰ ਜੋ ਇਸ ਮੁਸ਼ਕਲ ਘੜੀ ਦੇ ਵਿੱਚ, ਇਸ ਕੁਦਰਤ ਦੇ ਕਹਿਰ ਦੇ ਦੌਰਾਨ ਸ਼੍ਰੋਮਣੀ ਕਮੇਟੀ ਵੱਲੋਂ ਚਲਾਏ ਜਾ ਰਹੇ ਰਾਹਤ ਕਾਰਜਾਂ ਤੇ ਨੁਕਤਾਚੀਨੀ ਕਰ ਰਹੇ ਹੈ। ਕੈਮਰਾ ਪਰਸਨ ਰਫਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.